ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਐਸੇ ਦੋ ਉਪਾਅ ਲੈ ਕੇ ਆਈ ਹਾਂ ਜਾਂ ਦੋ totke ਕਹਿ ਸਕਦੇ ਹੋ, ਜਿਸ ਦੇ ਨਾਲ ਜੇਕਰ ਕੋਈ ਵੀ ਤੁਹਾਡਾ ਕੋਈ ਦੁਸ਼ਮਣ ਹੈ ਜਾਂ ਸ਼ਤਰੂ ਹੈ ਜੋ ਕਿ ਤੁਹਾਨੂੰ ਖਾਮਖਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤੁਹਾਡੀ ਫੈਮਿਲੀ ਨੂੰ ਡਰਾ ਰਿਹਾ ਹੈ, ਜਾਂ ਮੇਰੇ ਕੋਲ ਇੱਕ ਲੇਡੀ ਦਾ ਕਮੈਂਟ ਆਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਹੈ, ਇਸ ਕਰਕੇ ਮੈਨੂੰ ਬਾਹਰ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ। ਤਾਂ ਭੈਣ ਜੀ, ਤੁਸੀਂ ਇਹ ਵਾਲਾ ਉਪਾਅ ਜੋ totka ਮੈਂ ਦੱਸਾਂਗੀ, ਦੋ totke ਦੱਸ ਰਹੀ ਹਾਂ, ਜਿਹੜਾ ਤੁਹਾਨੂੰ ਚੰਗਾ ਲੱਗੇ ਉਹ ਕਰੋ। ਤੁਹਾਡਾ ਬਾਹਰਲੇ ਜਿਹੜੇ ਵੀ ਦੁਸ਼ਮਣ ਹਨ ਬਿਲਕੁਲ ਤੁਹਾਨੂੰ ਪਰੇਸ਼ਾਨ ਕਰਨਾ ਬੰਦ ਕਰ ਦੇਣਗੇ। ਇਸ ਤੋਂ ਇਲਾਵਾ ਮੈਂ ਦੇਖਦੀ ਹਾਂ ਹਸਬੈਂਡ ਵਾਈਫ ਦੇ ਅੰਦਰ ਥਰਡ ਪਰਸਨ ਆ ਜਾਂਦਾ ਹੈ, ਤੀਸਰਾ ਬੰਦਾ ਆ ਜਾਂਦਾ ਹੈ, ਜਿਸ ਦੇ ਕਾਰਨ ਘਰ ਬਰਬਾਦ ਹੋਣੇ ਸ਼ੁਰੂ ਹੋ ਜਾਂਦੇ ਹਨ। ਤਾਂ ਇਹ totka, ਇਹ ਉਪਾਅ ਕਰੋਗੇ ਤਾਂ ਤੀਸਰਾ ਬੰਦਾ ਜਿਹੜਾ ਤੁਹਾਡੇ ਘਰ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਬੰਦਾ ਤੁਹਾਡੀ ਲਾਈਫ ਤੋਂ ਬਿਲਕੁਲ ਚਲਾ ਜਾਏਗਾ। ਇਸ ਤੋਂ ਨਾਲ ਨਾਲ ਜੇਕਰ ਬਿਜ਼ਨਸ ਵਿੱਚ ਵੀ ਕਈ ਵਾਰੀ ਹੁੰਦਾ ਹੈ, ਅੱਛਾ ਭਲਾ ਬਿਜ਼ਨਸ ਚੱਲ ਰਿਹਾ ਹੁੰਦਾ ਹੈ, ਪਰ ਕੋਈ ਤੁਹਾਡਾ ਦੁਸ਼ਮਣ ਹੁੰਦਾ ਹੈ ਜੋ ਕਿ ਤੁਹਾਡੀ ਤਰੱਕੀ ਤੋਂ ਜਲਦਾ ਹੈ ਜਾਂ ਤੁਹਾਡੇ ਬਿਜ਼ਨਸ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਇਹ ਉਪਾਅ ਕਰਕੇ ਦੇਖੋ, ਬਿਲਕੁਲ ਤੁਹਾਡੀ ਲਾਈਫ ਤੋਂ ਹਟ ਜਾਏਗਾ। ਦੇਖੋ, ਲਾਈਫ ਤੋਂ ਹਟ ਜਾਏਗਾ ਮਤਲਬ ਹੈ ਕਿ ਤੁਹਾਨੂੰ ਜੋ ਨੁਕਸਾਨ ਕਰਨਾ ਚਾਹ ਰਿਹਾ ਸੀ ਉਹ ਨੁਕਸਾਨ ਕਰਨਾ ਬੰਦ ਕਰ ਦੇਗਾ, ਬਿਲਕੁਲ ਤੁਹਾਡੇ ਤੋਂ ਦੂਰ ਚਲਾ ਜਾਏਗਾ। ਠੀਕ ਹੈ ਜੀ। ਦੇਖੋ, ਕੋਈ ਵੀ ਉਪਾਅ ਜਾਂ totke ਹੁੰਦੇ ਹੈ, ਅਸੀਂ ਕਿਸੇ ਨੂੰ ਵੀ ਨੁਕਸਾਨ ਪਹੁੰਚਾਉਣ ਵਾਸਤੇ ਨਹੀਂ ਕਰਦੇ ਹਾਂ, ਨਾ ਹੀ ਕਰਨੇ ਚਾਹੀਦੇ ਹੈ। ਮੈਂ ਵੀ ਜੇਕਰ ਤੁਹਾਨੂੰ ਇਸ ਤਰ੍ਹਾਂ ਦੇ totke ਦੱਸਾਂਗੀ ਤਾਂ ਮੈਨੂੰ ਵੀ ਉਸ ਦਾ ਨੁਕਸਾਨ ਹੋਏਗਾ। ਤਾਂ ਤੁਸੀਂ ਵੀ ਇਹ ਗੱਲ ਨੋਟ ਕਰ ਲਓ, ਤੁਸੀਂ ਕਿਸੇ ਦੇ ਨੁਕਸਾਨ ਵਾਸਤੇ ਨਹੀਂ ਕਰਨਾ ਕਿ ਉਸ ਦਾ ਇਹ ਹੋ ਜਾਵੇ, ਉਹ ਜਾਵੇ। ਬਸ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਸਾਨੂੰ ਉਹ ਪਰੇਸ਼ਾਨ ਕਰ ਰਿਹਾ ਹੈ, ਸਾਨੂੰ ਪਰੇਸ਼ਾਨ ਕਰਨਾ ਬੰਦ ਕਰ ਦੇਵੇ, ਸਾਡੀ ਲਾਈਫ ਤੋਂ ਦੂਰ ਚਲਾ ਜਾਵੇ, ਬਸ ਸਾਡੀ ਲਾਈਫ ਵਿੱਚ ਇੰਟਰਫੇਅਰ ਨਾ ਕਰੇ, ਜ਼ਿੰਦਗੀ ਵਿੱਚ ਇੰਟਰਫੇਅਰ ਨਾ ਕਰੇ, ਸਾਡੀ ਜ਼ਿੰਦਗੀ ਨੂੰ, ਸਾਡੇ ਪਰਿਵਾਰ ਨੂੰ ਬਰਬਾਦ ਨਾ ਕਰੇ। ਠੀਕ ਹੈ ਜੀ, ਅੱਛੀ ਤਰ੍ਹਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਚਲੋ ਜੀ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਪਹਿਲੇ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਬਰ ਜ਼ਰੂਰ ਦਿਆ ਕਰੋ ਜੀ। ਹੱਥ ਜੋੜ ਕੇ ਬੇਨਤੀ ਹੈ, ਤਾਂ ਕਿ ਪਰਮਾਤਮਾ ਦਾ ਆਸ਼ੀਰਵਾਦ ਤੁਹਾਨੂੰ ਜ਼ਰੂਰ ਮਿਲ ਸਕੇ ਜੀ। ਤੇ ਚਲੋ ਜੀ, ਹੁਣ ਗੱਲ ਕਰਦੇ ਹਾਂ ਉਪਾਅ ਦੀ। ਇਹ ਜਿਹੜਾ ਉਪਾਅ ਹੈ ਤੁਸੀਂ 2 ਦਿਨ ਕਰ ਸਕਦੇ ਹੋ, ਮੰਗਲਵਾਰ ਨੂੰ ਜਾਂ ਸ਼ਨੀਵਾਰ ਨੂੰ, ਦੋਨੋਂ ਦਿਨ ਹੀ ਇਸ ਉਪਾਅ ਵਾਸਤੇ ਚੰਗੇ ਹਨ। ਪਰ ਕਰਨਾ ਕਦੋਂ ਹੈ ਆਪਾਂ? ਸ਼ਾਮ ਨੂੰ 6 ਵਜੇ ਤੋਂ ਬਾਅਦ। ਠੀਕ ਹੈ, ਸ਼ਾਮ ਨੂੰ 6 ਵਜੇ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਮੇਥੀ ਦਾ ਦਾਣਾ ਲੈਣਾ ਹੈ। ਠੀਕ ਹੈ, ਮੇਥੀ ਦਾ ਦਾਣਾ ਆਰਾਮ ਨਾਲ ਮਾਰਕੀਟ ਤੋਂ ਮਿਲ ਜਾਂਦਾ ਹੈ। ਇੱਕ ਮੁੱਠੀ ਤੁਹਾਨੂੰ ਮੇਥੀ ਦਾ ਦਾਣਾ ਚਾਹੀਦਾ ਹੈ, ਨਾਲ ਦੇ ਨਾਲ ਇੱਕ ਨਿੰਬੂ ਚਾਹੀਦਾ ਹੈ, ਪਲੱਸ ਚਾਹੀਦਾ ਹੈ ਤੁਹਾਨੂੰ ਕਪੂਰ, ਜਲਾਉਣ ਵਾਸਤੇ ਤੁਹਾਨੂੰ ਕਪੂਰ ਚਾਹੀਦਾ ਹੈ। ਇਹ ਚੀਜ਼ਾਂ ਸਾਨੂੰ ਚਾਹੀਦੀਆਂ ਹਨ। ਪਰ ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਜਦੋਂ ਤੁਸੀਂ ਉਪਾਅ ਕਰਨਾ ਹੈ, ਕਿਸੇ ਨੂੰ ਵੀ ਦੱਸ ਕੇ ਨਹੀਂ ਕਰਨਾ ਹੈ, ਨਹੀਂ ਤਾਂ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਬਿਲਕੁਲ ਵੀ ਨਹੀਂ ਮਿਲੇਗਾ।
ਹੁਣ ਇਹ ਤਿੰਨ ਚੀਜ਼ਾਂ ਆਪਾਂ ਲੈ ਲਈਆਂ। ਤਿੰਨ ਚੀਜ਼ਾਂ ਲੈ ਕੇ ਤੁਸੀਂ ਜਾਣਾ ਹੈ ਕਿਸੇ ਵੀ ਸੁਨਸਾਨ ਜਗ੍ਹਾ ਤੇ, ਠੀਕ ਹੈ? ਕਿਸੇ ਵੀ ਸੁਨਸਾਨ ਜਗ੍ਹਾ ਤੇ ਚਲੇ ਜਾਓ, ਉੱਥੇ ਤੁਹਾਨੂੰ ਕੋਈ ਵੀ ਦਰਖਤ ਦਿਖੇਗਾ। ਹਾਂਜੀ, ਕੋਈ ਵੀ ਦਰਖਤ, ਕੋਈ ਵੀ ਦਰਖਤ ਦੇ ਨੀਚੇ ਇਹ ਮੇਥੀ ਦਾਣਾ ਰੱਖ ਦੇਣਾ ਤੇ ਉੱਪਰ ਨਿੰਬੂ ਰੱਖਣਾ ਹੈ। ਨਿੰਬੂ ਰੱਖਣ ਤੋਂ ਪਹਿਲੇ ਤੁਹਾਡਾ ਜਿਹੜਾ ਵੀ ਦੁਸ਼ਮਣ ਹੈ, ਜਿਹੜਾ ਵੀ ਸ਼ਤਰੂ ਹੈ, ਉਸ ਦਾ ਨਾਮ ਲਾਲ ਪੈਨ ਦੇ ਨਾਲ ਨਿੰਬੂ ਦੇ ਉੱਤੇ ਲਿਖ ਦੇਣਾ, ਠੀਕ ਹੈ ਜੀ। ਫਿਰ ਉਹ ਮੇਥੀ ਦਾਣੇ ਦੇ ਉੱਪਰ ਨਿੰਬੂ ਰੱਖ ਦੇਣਾ ਤੇ ਉਸ ਦੇ ਉੱਪਰ ਆਪਾਂ ਕਪੂਰ ਰੱਖ ਦੇਣੇ ਹੈ ਤੇ ਫਿਰ ਕਪੂਰ ਨੂੰ ਜਲਾ ਦੇਣਾ ਹੈ। ਕਪੂਰ ਥੋੜੇ ਜ਼ਿਆਦਾ ਲੈ ਕੇ ਜਾਣਾ ਤਾਂ ਕਿ ਉਹ ਨਿੰਬੂ ਜਿਹੜਾ ਹੈ ਉਹ ਅੱਛੀ ਤਰ੍ਹਾਂ ਜਲ ਸਕੇ, ਠੀਕ ਹੈ। ਨਿੰਬੂ ਜਦੋਂ ਅੱਛੀ ਤਰ੍ਹਾਂ ਪੂਰਾ ਜਲ ਜਾਏਗਾ, ਕਪੂਰ ਜਲ ਜਾਏਗਾ, ਉਸ ਤੋਂ ਬਾਅਦ ਤੁਸੀਂ ਆਪਣੇ ਕਿਸੇ ਵੀ ਪੈਰ ਨਾਲ, ਭਾਵੇਂ ਰਾਈਟ ਜਾਂ ਲੈਫਟ, ਸੱਜਾ ਜਾਂ ਖੱਬਾ, ਕਿਸੇ ਵੀ ਪੈਰ ਦੇ ਨਾਲ ਨਿੰਬੂ ਨੂੰ ਅੱਛੀ ਤਰ੍ਹਾਂ ਕੁਚਲ ਦੇਣਾ, ਠੀਕ ਹੈ। ਉਹ ਕੰਮ ਕਰਕੇ ਤੁਸੀਂ ਵਾਪਿਸ ਆਪਣੇ ਘਰ ਆ ਜਾਣਾ ਹੈ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ ਹੈ, ਠੀਕ ਹੈ। ਇਹ ਉਪਾਅ ਕਰਨਾ ਹੈ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਉਸ ਦੇ ਵਿੱਚ ਤੁਹਾਨੂੰ ਚਾਹੀਦਾ ਹੈ ਇੱਕ 100 ਦਾ ਨੋਟ, ਠੀਕ ਹੈ। 100 ਦਾ ਨੋਟ ਲੈਣਾ ਹੈ ਤੇ ਉਸ ਦੇ ਉੱਪਰ ਲਾਲ ਪੈਨ ਦੇ ਨਾਲ, ਠੀਕ ਹੈ, ਛੋਟੇ ਛੋਟੇ ਅਕਸ਼ਰਾਂ ਵਿੱਚ ਜਿੰਨਾ ਹੋ ਸਕੇ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ ਹੈ। ਜਿਹੜਾ ਵੀ ਬੰਦਾ ਹੈ ਜਾਂ ਬੰਦੀ ਹੈ, ਜੋ ਵੀ ਹੈ, ਉਸ ਦਾ ਨਾਮ ਲਿਖ ਦੇਣਾ ਹੈ। ਜਿੰਨੀ ਵਾਰ ਵੀ ਲਿਖ ਸਕਦੇ ਹੋ, ਜ਼ਿਆਦਾ ਤੋਂ ਜ਼ਿਆਦਾ ਉੱਥੇ 15 ਵਾਰ, 20 ਵਾਰ, 25, 50, 100, ਜਿੰਨੀ ਵਾਰ ਛੋਟੇ ਛੋਟੇ ਅਕਸ਼ਰਾਂ ਵਿੱਚ ਉਸ ਦਾ ਨਾਮ ਲਿਖ ਦੇਣਾ ਹੈ। ਉਹ ਫਿਰ ਉਸ ਜਿਹੜੇ ਨੋਟ ਨੂੰ ਹੈ, ਹੁਣ ਉਸ ਨੋਟ ਨੂੰ ਫੋਲਡ ਕਰਕੇ ਤੁਸੀਂ 21 ਵਾਰ ਆਪਣੇ ਉੱਤੋਂ ਐਂਟੀ ਕਲੌਕਵਾਈਜ਼ ਸਿਰ ਤੋਂ ਵਾਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਹੱਥ ਵਿੱਚ, ਮੁੱਠੀ ਵਿੱਚ ਉਹ ਨੋਟ ਫੜ ਕੇ ਤੁਸੀਂ ਜਾਣਾ ਹੈ ਮੰਦਿਰ ਵਿੱਚ, ਠੀਕ ਹੈ। ਮੰਦਿਰ ਵਿੱਚ ਉੱਥੇ ਜਿਹੜੀ ਦਾਨ ਪੇਟੀ ਹੁੰਦੀ ਹੈ, ਉੱਥੇ ਤੁਸੀਂ ਜਾਂ ਤਾਂ ਇਹ ਨੋਟ ਪਾ ਸਕਦੇ ਹੋ ਜਾਂ ਫਿਰ ਕੋਈ ਬਾਹਰ ਗਰੀਬ ਬੈਠਾ ਹੁੰਦਾ ਹੈ, ਤੁਸੀਂ ਉਸ ਗਰੀਬ ਨੂੰ ਇਹ ਨੋਟ ਦੇ ਸਕਦੇ ਹੋ। ਦੋਨਾਂ ਵਿੱਚੋਂ ਕੋਈ ਵੀ ਕੰਮ ਕਰ ਸਕਦੇ ਹੋ। ਤੁਸੀਂ ਦੇਖੋਗੇ, ਜੋ ਵੀ ਤੁਹਾਡਾ ਸ਼ਤਰੂ ਤੁਹਾਡੇ ਘਰ ਨੂੰ ਬਰਬਾਦ ਕਰ ਰਿਹਾ ਹੈ, ਤੁਹਾਡੇ ਬਿਜ਼ਨਸ ਨੂੰ ਬਰਬਾਦ ਕਰ ਰਿਹਾ ਹੈ, ਤੁਹਾਨੂੰ ਡਰਾ ਰਿਹਾ ਹੈ ਫਾਲਤੂ ਦਾ, ਉਹ ਬਿਲਕੁਲ ਜਾਂ ਤਾਂ ਹਟ ਜਾਏਗਾ ਤੁਹਾਡੀ ਲਾਈਫ ਤੋਂ, ਤੁਹਾਡੇ ਇੰਟਰਫੇਅਰ ਕਰਨਾ ਬੰਦ ਕਰ ਦੇਗਾ, ਬਿਲਕੁਲ ਡਰਾਣਾ ਬੰਦ ਕਰ ਦੇਗਾ, ਤੁਹਾਡੇ ਤੋਂ ਡਰਨ ਲੱਗ ਜਾਏਗਾ। ਹਾਂਜੀ, ਬਿਲੀਵ ਕਰੋ, ਤੁਹਾਡੇ ਤੋਂ ਡਰਨ ਲੱਗ ਜਾਏਗਾ, ਅੱਖਾਂ ਨਾਲ ਅੱਖਾਂ ਨਹੀਂ ਮਿਲਾ ਪਾਏਗਾ। ਇੰਨਾ ਇਸ ਦੋਨੋਂ ਉਪਾਅ ਵਿੱਚ ਸ਼ਕਤੀ ਹੈ ਜੀ। ਕਰਕੇ ਦੇਖਣਾ, ਬਹੁਤ ਹੀ ਵਧੀਆ ਉਪਾਅ ਹਨ ਜੇ। ਜਿਨ੍ਹਾਂ ਨੂੰ ਇਸ ਉਪਾਅ ਦੇ ਕਰਨ ਨਾਲ ਜੋ ਰਿਜ਼ਲਟ ਮਿਲੇਗਾ, ਮੈਨੂੰ ਜ਼ਰੂਰ ਕਮੈਂਟ ਵਿੱਚ ਕਰਕੇ ਦੱਸਣਾ ਜੀ। ਮੈਂ ਤੁਹਾਡੀ ਬਹੁਤ ਵੱਡੀ ਆਭਾਰੀ ਹੋਵਾਂਗੀ, ਕਿਉਂਕਿ ਸਾਨੂੰ ਇਸ ਦੇ ਨਾਲ ਮੋਟੀਵੇਸ਼ਨ ਮਿਲਦਾ ਹੈ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪ੍ਰੋਬਲਮ ਦਾ ਵਧੀਆ ਜਿਹਾ ਹੱਲ ਲੈ ਕੇ।